ਅਬੂ ਧਾਬੀ ਦੇ ਨੇੜੇ ਇੱਕ ਬਹੁਤ ਖੂਬਸੂਰਤ ਆਈਲੈਂਡ ਆ, ਜਿਹੜਾ ਕਿ ਬਾਏ ਰੋਡ ਵੀ ਜਾਇਆ ਜਾ ਸਕਦਾ, ਪਰ ਅਸੀਂ ਇੱਥੋਂ ਦੁਬਈ ਤੋਂ ਕਰੂਜ਼ ਲਿਆ ਤੇ ਇਸ ਵੀਡੀਓ ਦੇ ਵਿੱਚ ਕਵਰ ਕਰਾਂਗੇ ਵੀ ਉਹ ਜਰਨੀ ਕਿਵੇਂ ਦੀ ਰਹੀ, ਕਰੂਜ਼ ਦੇ ਵਿੱਚ ਕਿਹੜੀਆਂ-ਕਿਹੜੀਆਂ ਫੈਸਿਲਿਟੀਆਂ ਸੀ ਤੇ ਉਹ ਆਈਲੈਂਡ ਕਿਵੇਂ ਦਾ ਸੀ, ਇਹ ਸਾਰਾ ਕੁਝ ਦੇਖਾਂਗੇ। ਤੇ ਇਸ ਟਾਈਮ ਵੱਜੇ ਆ ਜੀ ਰਾਤ ਦੇ 8 ਤੇ ਇਹ ਇੱਕ ਛੋਟਾ ਜਿਹਾ ਜਹਾਜ਼, ਜਿੱਥੇ ਕਿ ਧੌਣ ਵੀ ਥੱਕ ਜਾਂਦੀ ਉੱਪਰ ਵੇਖਣ ਲੱਗਿਆਂ। ਇਹ ਸਾਨੂੰ ਸਵੇਰੇ 12:30 ਵਜੇ ਆਈਲੈਂਡ ਤੇ ਪਹੁੰਚਾਏਗਾ।
ਸਮਰ, ਸਮਰ ਕਿੱਦਾਂ ਦਾ?
ਲਾਈਕ
ਅਗਮ?
ਲਾਈਕ ਵਾਟਰ ਸਲਾਈਡਸ ਹੈਗੀਆਂ ਵਾ।
ਹੈਂ?
ਹੁਣ ਅੱਜ ਰਾਤ ਆ, ਕੱਲ ਨੂੰ ਆਪਾਂ ਵਾਟਰ ਸਲਾਈਡਸ ਕਰਾਂਗੇ।
ਹਾਂ, ਅੱਛਾ।
ਮੈਂ ਫੜਾਂ ਬੈਗ? ਨਹੀਂ ਤੇ ਚਲ ਵੇਖ ਲਓ, ਹੌਲਾ ਹੀ ਆ, ਧੱਕ ਦੋ ਪਹਿਲਾਂ ਤਾਂ। ਆਪਣੀ ਸਿਕਿਉਰਿਟੀ ਤੇ ਚੈੱਕ ਇਨ ਜਿਹੜਾ ਸੀ ਉਹ ਸਾਡਾ ਪਹਿਲਾਂ ਹੀ ਹੋ ਗਿਆ ਸੀ। ਇੱਥੇ ਬਸ ਉਹਨਾਂ ਨੇ ਉਹ ਮਾੜੇ ਜਿਹੇ ਕਾਰਡ ਚੈੱਕ ਕੀਤੇ ਆ ਤੇ ਅੱਗੇ ਸਾਨੂੰ ਤੋਰਤਾ। ਬਾਕੀ ਰੈੱਡ ਕਾਰਪੇਟ ਵਿਛਾਇਆ ਭਰਾਵਾਂ ਨੇ ਸਾਡੇ ਲਈ ਹੈ, ਧੰਨਵਾਦ ਇਹਨਾਂ ਦਾ ਸਵਾਗਤ ਵਾਸਤੇ।
ਆਹ ਵੇਖੋ ਰਾਈਟ ਸਾਈਡ ਤੇ ਨਾ।
ਤੇ ਇਸ ਐਂਟਰੀ ਦੇ ਲਾਗੇ ਭੀੜ ਕਾਫੀ ਜ਼ਿਆਦਾ ਸੀ ਤੇ ਉਹਨਾਂ ਨੇ ਸਾਨੂੰ ਕਿਹਾ ਵੀ ਅੱਗੇ ਜਾ ਕੇ ਇੱਕ ਫ੍ਰੀ ਲਿਫਟ ਆਉਣੀ ਆ ਤੇ ਤੁਸੀਂ ਉੱਥੋਂ ਲੈ ਕੇ ਤੇ ਉੱਪਰ ਚਲੇ ਜਾਓ। ਤੇ ਇਹ ਆ ਵੀ ਨਿਆਣੇ ਨਾਲ ਸਾਨੂੰ ਕਾਫੀ ਹੈਲਪ ਹੋ ਜਾਂਦੀ ਆ, ਬੈਗ ਵੈਗ ਜਿਹੜੇ ਆ ਇੰਨੇ ਚੁੱਕਣੇ ਨਹੀਂ ਪੈਂਦੇ।
ਸਲੋ ਸਲੋ।
ਬਾਕੀ ਆਹ ਸਾਹਮਣੇ ਜਿਹੜੇ ਖੱਬੇ ਤੇ ਸੱਜੇ ਜਿਹੜੇ ਦਰਵਾਜ਼ੇ ਨਜ਼ਰ ਆ ਰਹੇ, ਇਹ ਦੋਵੇਂ ਕੈਬਨ ਹੀ ਆ। ਤੇ ਖੱਬੇ ਵਾਲਾ ਜਿਹੜਾ ਕੈਬਿਨ ਆ, ਇਹ ਸਾਹਮਣੇ ਜਿਹੜਾ ਸਮੁੰਦਰ ਦਾ ਵਿਊ ਦਿਖਦਾ, ਤੇ ਸੱਜੇ ਵਾਲੇ ਜਿਹੜੇ ਆ ਇਹ ਇਨਕਲੋਜ਼ਡ ਹੀ ਹੁੰਦੇ ਆ।
ਤੇ ਰੂਮ ਕਿੰਨੇ ਸੋਹਣੇ ਨਾਲੇ ਨਾ, ਥੱਲੇ ਮੈਟ ਕਿੱਡਾ ਸੋਹਣਾ ਵਿਛਾਇਆ ਇਹਨਾਂ ਨੇ, ਮੈਟ ਕਿੱਡਾ ਪਿਆਰਾ ਵੇਖੋ ਆ।
ਆ
ਇੱਧਰ ਐਲੀਵੇਟਰ, ਚਲੋ।
ਆਹੋ, ਲਿਫਟ ਕਾਫੀ ਦੂਰ ਹੀ ਪੈ ਗਈ।
ਖਾਲੀ ਹੈ ਪਈਆਂ, ਨੱਪੋ ਬਟਨ। ਉਹ ਹੈਗੀ ਅਗਮ ਆ ਜਾ ਸਮਰ।
ਫਿਫਥ ਫਲੋਰ ਤੇ ਚੱਲੇ ਆ, ਸਾਡਾ ਫਿਫਥ ਫਲੋਰ ਤੇ ਡੈਕ ਆ ਤੇ ਆਹ ਵਾ ਲਿਫਟ।
ਅਗਮ ਕਿੱਦਾਂ?
ਲਿਫਟ ਤੇ ਕੰਪਲੀਟਲੀ ਡਿਫਰੈਂਟ।
ਅਗਮ ਮਜ਼ਾ ਆਉਣ ਡਿਆ?
ਐਵਰੀਥਿੰਗ ਇਨ 7th floor.
lift ਕਿੱਡੀ ਸੋਹਣੀ ਹੈ ਵੇਖ ਲਓ ਹੈਂ, ਕਿੱਦਾਂ ਦੇ।
ਇਹਦਾ ਡੋਰ ਏਦਾਂ ਲੱਗਦੀ ਹੈ।
ਚਲੋ ਬਾਹਰ ਨੂੰ ਆ ਗਏ ਪਤਾ।
7th floor.
ਲਓ ਜੀ ਆ ਜਾਓ ਮਿੱਤਰੋ, ਆਪਣਾ ਆ ਗਿਆ ਫਲੋਰ ਹੈ। ਚੌਥੇ ਫਲੋਰ ਤੇ ਹੈਗਾ ਸੀ ਆਪਣਾ ਗ੍ਰੀਨ ਕਲਰ। ਤੇ ਆ ਜੀ ਆ ਗਿਆ ਸਾਡਾ ਨੰਬਰ। ਆਪਣਾ ਕਾਰਡ ਲਾਓ ਇੱਕ ਜਾਣਾ, ਤੁਸੀਂ ਕਾਰਡ ਦਿੱਤੇ ਹੋਏ ਆ ਵੇਖੋ ਬੋਰਡਿੰਗ ਵਾਸਤੇ। ਚਲੋ ਜੀ, ਕਿੱਦਾਂ ਦਾ?
ਅਗਮ ਅਗਮ ਤੇ ਮੇਰਾ, ਅਗਮ ਤੇ ਮੇਰਾ।
ਅਗਮ ਤੇ ਤੁਹਾਡਾ। ਅੱਛਾ, ਵਾਓ।
ਓ ਮਾਈ ਗॉड,
ਬਾਹਰ ਆਵੇ, ਆਊਟਸਾਈਡ ਵਿਊ ਹੈਗਾ ਇਹ।
ਸਮਰ ਸਮਰ, ਇੱਕ ਮਿੰਟ ਸਮਰ, Are you thinking what I thinking?
ਵਾਸ਼ਰੂਮ ਟਾਵਲ ਪੂਰਾ ਹੋਟਲ ਵਾਲਾ ਸੀ ਜੁਗਾੜ ਯਾਰ ਸਾਰਾ ਤੇ ਕਮਾਲ ਹੋਈ ਪਈ ਆ।
Summer.
ਆ ਨਹਾਉਣ ਵਾਸਤੇ ਵੀ ਆ ਪੂਰਾ। ਲਓ ਜੀ, ਸਭ ਨਜ਼ਾਰੇ ਲੱਗੇ।
ਬਿਊਟੀਫੁਲ। ਪ੍ਰੈਸ ਵੀ ਹੈਗੀ ਹੈ ਕੀ? ਆ ਹੈ ਡਰਾਈਵਰ ਹੈਗਾ।
ਇਹ ਡਰਾਈਵਰ ਹੈਗਾ, ਚੱਲ ਵਧੀਆ ਹੋ ਗਿਆ ਤੇ।
ਕਾਫੀ ਮਸ਼ੀਨ ਤੇ ਜਿਹੜੇ ਤੁਹਾਨੂੰ ਕਾਫੀ ਬਣਾਉਣੀ ਨਹੀਂ ਆਉਂਦੀ, ਕਾਫੀ ਦੇ ਨਾਲ ਤੁਸੀਂ ਕੁੱਕ ਹੋ।
ਕਾਫੀ ਮਸ਼ੀਨ ਦੇਖੋ, ਲੋਕਰ ਵੀ ਦਿੱਤਾ।
ਆ ਇੱਥੇ ਰੱਖਦੀ ਆ, ਇੱਥੇ ਪਾ ਦੇ।
ਹਾਂ, ਇੱਥੇ ਰੱਖ ਦੋ ਕਾਰਡ।
Summer, are you thinking what I thinking?
ਤੇ
3, 2, 1.
ਆ ਗਿਆ ਜੀ ਬੋਰਡਿੰਗ ਕਾਰਡ ਆਪਣੇ। ਰਿਜ਼ੋਰਟ ਵਰਲਡ ਵਨ ਆ ਜਿਹੜਾ ਕਰੂਜ਼ ਦਾ ਨਾਮ ਆ, ਕੰਪਨੀ ਜਿਹੜੀ ਆ ਨਾ ਉਹ ਆ।
Summer ਆਵੇ ਚਿੱਟ ਨਟ ਹੈਗਾ ਇਹਦੇ ਵਿੱਚ?
ਤੇ ਡੈਕ 7 ਦੇ ਉੱਤੇ ਹੈਗਾ ਜੀ ਜਿੱਥੇ ਅਸੈਂਬਲੀ ਪੁਆਇੰਟ, ਜਿੱਥੇ ਆਪਣਾ ਖਾਣ ਪੀਣ ਦਾ ਸਾਰਾ ਸਮਾਨ ਹੋਊਗਾ।
ਅਗਮ ਵੀ।
ਤੇ ਇਸ ਟਾਈਮ ਅਸੀਂ ਹੈਗੇ ਆ ਪੰਜਵੇਂ ਫਲੋਰ ਦੇ ਉੱਤੇ ਤੇ ਰੂਮ ਨੰਬਰ ਹੈਗਾ ਸਾਡਾ 5566।
ਚੱਲ ਆਪਾਂ ਦੋਵੇਂ ਵੇਖ।
ਸਭ ਦਿੱਤਾ ਬਈ, ਚਾਹ ਪਾਣੀ ਹੈ, ਪੀਓ ਆਰਾਮ ਨਾਲ।
ਇਹ ਟੀਵੀ ਵੀ ਲੱਗਾ ਹੋਇਆ।
ਰੂਮ ਵਿੱਚੇ ਸਾਨੂੰ ਛੱਡਣਾ ਪਿਆ ਤੇ ਉਸ ਤੋਂ ਬਾਅਦ ਵਿੱਚ ਅਸੀਂ ਆ ਗਏ ਜੀ ਇੱਥੇ ਐਮਰਜੈਂਸੀ ਡਰਿੱਲ ਜਿਹੜੀ ਹੁੰਦੀ ਆ, ਇਹਦੇ 'ਚ ਇਹਨਾਂ ਨੇ ਸਮਝਾਇਆ ਕਿ ਐਮਰਜੈਂਸੀ ਦੇ ਵਿੱਚ ਕੀ ਕਰਨਾ ਵਾ। ਬਾਕੀ ਪਾ ਲਾ ਕੇ ਇੰਨਾ ਕੁ ਪਤਾ ਲੱਗਾ ਕਿ ਜਿਹੜੀ ਲਾਈਫ ਜੈਕਟ ਆ ਉਹ ਸਭ ਤੋਂ ਪਹਿਲਾਂ ਪਾਉਣੀ ਆ ਤੇ ਉਹ ਕਿੱਥੇ ਪਈ ਆ, ਤੇ ਉਹ ਪਾ ਕੇ ਤੇ ਫਿਰ ਬਾਹਰ ਆਉਣਾ ਇਸ ਜਗ੍ਹਾ ਦੇ ਉੱਤੇ, ਤੇ ਤੁਹਾਨੂੰ ਅਸੀਂ ਦੱਸਾਂਗੇ ਵੀ ਅੱਗੇ ਕੀ ਕਰਨਾ। ਤੇ ਸ਼ਿਪ ਜਿਹੜਾ ਵਾ ਉਹ ਵੀ ਧੱਕਾ ਲਾਉਣ ਡਿਆ ਪਿਆ ਪਿਛਲੇ ਪਾਸੇ ਪਾਣੀ ਨੂੰ, ਹੌਲੀ ਹੌਲੀ ਰਿੜਨ ਡਿਆ ਪਿਆ।
ਆ ਜਾਓ, ਆਪਾਂ ਬੁਫੇ ਲੈ ਆਈਏ ਪਹਿਲਾਂ, ਆਪਾਂ ਲੈ ਲਈਏ ਨਾ, ਆਪਾਂ ਲੈ ਲਈਏ ਪਹਿਲਾਂ, ਆ ਜਾਓ।
ਤੇ ਇਸ ਟਾਈਮ ਰਾਤ ਦੇ 9 ਤੋਂ 10 ਦੇ ਵਿੱਚ ਦਾ ਟਾਈਮ ਆ। ਭੁੱਖ ਵੀ ਕਾਫੀ ਲੱਗੀ ਆ ਤੇ ਮੈਂ ਲੱਭਦਾ ਪਿਆ ਜੀ ਇੱਥੇ ਦਾਲ ਰੋਟੀ, ਕਿਉਂਕਿ ਹਾਲ ਕਾਫੀ ਵੱਡਾ ਵਾ ਤੇ ਸਾਰਾ ਬਫੇ ਸਿਸਟਮ ਆ। ਇੱਥੇ ਸਲਾਦ ਸਲੂਦ ਜ਼ਿਆਦਾ ਦਿਖੀ ਜਾਂਦੇ ਆ, ਬਾਕੀ ਸਾਧਾਂ ਨੂੰ ਕੀ ਸਵਾਦਾਂ ਦੇ ਨਾਲ, ਪਰ ਸਾਨੂੰ ਕੀ ਸਲਾਦਾਂ ਦੇ ਨਾਲ, ਤੇ ਸਲਾਦ ਸਾਡੇ ਕੋਲ ਇੰਨੇ ਖਾਧੇ ਨਹੀਂ ਜਾਂਦੇ। ਇਹ ਅੰਗਰੇਜ਼ਾਂ ਅੰਗਰੂਜ਼ਾਂ ਵਾਲਾ ਸਮਾਨ ਆ ਤੇ ਆਪਾਂ ਦਾਲ ਫੁਲਕੇ ਵਾਲੇ ਬੰਦੇ।
ਹਾਂਜੀ, ਦਾਲ ਮਹਾਰਾਜਾ, ਮੱਖਣੀ।
ਆਹ ਹੁਣ ਆਈ ਆਪਣੇ ਕੰਮ ਦੀ ਚੀਜ਼ ਤੇ ਲਿਆਉਣਾ ਮੈਂ ਫੜ ਕੇ ਪਲੇਟ ਹੁਣ।
ਆਹ ਵਾ ਕੱਪੜਾ, ਆਹ ਵਾ ਕੱਪੜਾ ਜਿਹਦੇ ਨਾਲ ਤੁਹਾਡਾ ਫੂਡ ਜਿਹੜਾ ਸਪਿਲ ਨਹੀਂ ਹੋਊਗਾ। ਆਹ ਵਾ ਵੈਜੀਟੇਬਲ ਨਗੇਟ ਤੇ ਆਹ ਵਾ ਰੋਟੀ ਜਿਹੜੀ ਡਿਫਰੈਂਟ ਟਾਈਪ ਦੀ ਆ। ਆਹ ਵਾ
I come, you also came, right?
Basmati rice ਲੈ ਕੇ ਆਇਆ, ਇਹ ਦਾਲ ਲੈ ਕੇ ਆਇਆ ਵਾ, ਬਾਸਮਤੀ ਰਾਈਸ ਫਰਾਈਡ ਤੇ ਵੈਜੀਟੇਬਲ ਨਗੇਟਸ ਤੇ ਰੋਟੀ।
ਇਹ ਪਹਿਲਾਂ ਪੇਟ ਪੂਜਾ ਤੇ ਫਿਰ ਕੰਮ ਦੂਜਾ ਦੇ ਮਹਾਂ ਵਾਕਾਂ ਅਨੁਸਾਰ ਖਾ ਪੀ ਕੇ ਤੇ ਫਿਰ ਸਾਨੂੰ ਲੱਗਾ ਪਤਾ ਵੀ ਨਾਲ ਹੀ ਨਾ ਇੱਥੇ ਸ਼ੋਜ਼ ਵੀ ਹੁੰਦੇ ਆ ਇਹਦੇ ਅੰਦਰ। ਤੇ ਫਿਰ ਅਸੀਂ ਬਿਨਾਂ ਟਾਈਮ ਗਵਾਏ ਪਹੁੰਚ ਗਏ ਸ਼ੋਅ ਦੇ ਵਿੱਚ ਤੇ ਕਾਫੀ ਖੁੱਲ੍ਹਾ ਹਾਲ ਆ, ਕਾਫੀ ਸਾਰੇ ਲੋਕ ਬੈਠੇ ਆ ਤੇ ਸ਼ੋਅ ਵੀ ਬੜਾ ਐਂਟਰਟੇਨਿੰਗ ਆ। ਰਾਤ ਨੂੰ ਸਮੁੰਦਰ ਤੇ ਸ਼ਿਪ ਜਿਹੜਾ ਵਾ ਉਹ ਇੰਨੇ ਵਧੀਆ ਨਹੀਂ ਲੱਗਦੇ ਜਿੰਨੇ ਕਿ ਵਿਖਾਏ ਜਾਂਦੇ ਆ। ਬਹੁਤ ਡਰਾਉਣਾ ਲੱਗਦਾ ਸਮੁੰਦਰ ਵੀ। ਤੇ ਰੂਮ ਦੀ ਖਿੜਕੀ ਚੋਂ ਨਜ਼ਾਰਾ ਕੁਛ ਇੱਦਾਂ ਦਾ ਸੀ। ਬਾਕੀ ਫਿਰ ਆਪਾਂ ਕਾਫੀ ਲੇਟ ਹੋ ਗਏ ਹਾਂ ਤੇ ਫਿਰ ਹੁਣ ਸੌਣ ਦੀ ਖਿੱਚੀ ਤਿਆਰੀ। ਦਿਨ ਚੜ੍ਹ ਗਿਆ ਤੇ ਬਾਕੀ ਸਾਰੇ ਸੁੱਤੇ ਆ। ਮੈਂ ਇਹਨਾਂ ਨੂੰ ਹੌਲੀ ਹੌਲੀ ਜਗਾਉਣਾ ਵਾ ਇੱਕ ਇੱਕ ਕਰਕੇ। ਭਾਊ ਹੁਣੀ ਸਾਡੇ ਸੁੱਤੇ ਹੋਏ ਆ ਤੇ ਇੱਥੋਂ ਬਾਹਰ ਦਾ ਵਿਊ ਇਹ ਵੀ ਨਜ਼ਾਰੇ ਵਾਲੀ ਚੀਜ਼ ਹੈ। ਸਵੇਰੇ ਸਵੇਰੇ ਸਨਰਾਈਜ਼ ਜਿਹੜੇ ਆਂਦੇ ਵੀ ਸਮੁੰਦਰ 'ਚ ਵੇਖਣਾ ਤੇ ਸਾਨੂੰ ਰੱਬ ਵੱਲੋਂ ਉਹਨਾਂ ਨੇ ਕੈਬਿਨ ਬਹੁਤ ਸੋਹਣਾ ਦਿੱਤਾ। ਹਾਲਾਂਕਿ ਸੂਰਜ ਬਹੁਤ ਜ਼ਿਆਦਾ ਤਿੱਖਾ ਦਿਖਦਾ ਨਹੀਂ, ਪਰ ਇੱਦਾਂ ਹੈ ਕਿ ਨਹੀਂ ਗੱਲ ਨਜ਼ਾਰੇ ਵਾਲੀ। ਐ ਸਮੁੰਦਰ ਹੀ ਸਮੁੰਦਰ ਦੂਰ ਤੱਕ ਨਜ਼ਰ ਆਉਣ। ਪਰ ਇਹ ਵੀ ਜਹਾਜ਼ ਵਾਲਿਆਂ ਨੇ ਕੈਬਿਨ ਬਹੁਤ ਜ਼ਿਆਦਾ ਸੋਹਣਾ ਬਣਾਇਆ ਇੱਥੇ, ਐ ਅੱਤ ਕਰਾਈ ਪਈ ਹੈ ਵੀ ਹੋਟਲ ਨਾਲੋਂ ਘੱਟ ਨਹੀਂ ਹੈਗਾ ਕਮਰਾ ਇਹ। ਕਿੱਦਾਂ ਅੱਗੋਂ ਫਿਰ ਨੀਂਦ, ਸਮਰ ਨੀਂਦ ਹੋ ਗਈ ਪੂਰੀ?
ਹੂੰ।
ਨੀਂਦ ਹੋ ਗਈ ਪੂਰੀ ਕਿ ਨਹੀਂ?
ਹੂੰ।
ਹੂੰ। ਚਲੋ ਉੱਠੀਏ ਫਿਰ ਆਪਾਂ ਚੱਲੀਏ ਬ੍ਰੇਕਫਾਸਟ ਕਰਨ। ਅਗਮ, ਅਗਮ ਭਾਜੀ ਇੱਧਰ ਵੇਖੋ, ਕਿੱਦਾਂ ਨੀਂਦ ਹੋ ਗਈ ਪੂਰੀ? ਹਾਂ, ਨੀਂਦ ਹੋ ਗਈ ਪੂਰੀ ਮੁੰਡੇ ਦੀ। ਹੈ ਵਾਓ,
ਨਾਲ ਇੱਧਰ ਲੱਗਣਾ ਮੂਵੀ ਦੇ ਵਿੱਚ ਆ ਗਏ ਆ।
ਹਾਂ, ਮੂਵੀ ਚ ਆ ਗਏ ਹਨਾ, ਕਿੰਨਾ ਸੋਹਣਾ ਹੈ। ਓਏ ਹੋਏ ਹੋਏ, ਅੱਤ ਕਰਾਈ ਪਈ ਹੈ। ਛੱਲਾਂ ਬਹੁਤ ਤਗੜੀਆਂ ਪਾਣੀ ਦੀਆਂ। ਤੇ ਆਹ ਲਾਈਟਾਂ ਦੇ ਸਵਿੱਚ ਆ ਦੋ ਜਿਹੜੇ ਆ, ਨਾਲ ਚਾਰਜਿੰਗ ਪੁਆਇੰਟ ਦਿੱਤੇ ਹੋਏ ਆ ਫੋਨ ਦੇ ਚਾਰਜਿੰਗ ਵਗੈਰਾ। ਤੇ ਡਰਾਅਰ ਵੀ ਐ ਵਧੀਆ ਚੀਜ਼ ਹੈ ਸਾਰਾ ਕੁਝ। ਤੇ ਇਸ ਤੋਂ ਇਲਾਵਾ ਆ ਵੀ ਇੱਧਰ ਵੀ ਚਾਰਜਿੰਗ ਪੁਆਇੰਟ ਆ। ਚਾਰਜਿੰਗ ਪੁਆਇੰਟ ਕਾਫੀ ਦਿੱਤੇ ਇਹਨਾਂ ਨੇ ਹਨਾ, ਨਾਲ ਮਤਲਬ ਚਾਹ ਬਣਾਉਣ ਵਾਸਤੇ ਤੇ ਪਾਣੀ। ਤੇ ਸਭ ਤੋਂ ਬਿਊਟੀ ਆ ਵੀ ਜਿਹੜੇ ਕੈਬਨਿਟ ਜਿਹੜੇ ਬਣਾਏ ਆ ਨਾ ਇਹਨਾਂ ਨੇ, ਉਹ ਬੜੇ ਸ਼ਾਨਦਾਰ ਹੈ। ਤੇ ਇੱਧਰ ਸਟੋਰੇਜ ਛੋਟਾ ਜਿਹਾ ਕੈਬਿਨ ਹੈ ਸਟੋਰੇਜ ਵਾਸਤੇ, ਬੈਗ ਵਗੈਰਾ ਰੱਖੇ ਆ, ਸ਼ੂਜ਼ ਵੀ ਨਾਲ ਹੀ। ਕਾਫੀ ਸਮਾਨ ਆ ਜਾਂਦਾ ਹੈ, ਥੋੜੀ ਜਿਹੀ ਜਗ੍ਹਾ ਪਰ ਸਮਾਨ ਬਹੁਤ ਜ਼ਿਆਦਾ ਐਡਜਸਟ ਕਰ ਸਕਦੇ ਆਪਾਂ ਇੱਥੇ। ਤੇ ਰਾਤੀ ਜਦੋਂ ਅਸੀਂ ਕਮਰੇ 'ਚ ਆਏ ਤੇ ਇੱਥੇ ਨਾ ਸਿਰਫ ਤਿੰਨ ਹੀ ਸਾਨੂੰ ਬੈੱਡ ਦਿਖੇ। ਆਹ ਤਾਂ ਸਾਨੂੰ ਪਤਾ ਹੈ ਵੀ ਸੋਫਾ ਇੱਥੇ ਲੱਗਾ ਵਾ, ਪਰ ਇਹਦਾ ਵੀ ਖੋਲ੍ਹਣ ਖੋਲ੍ਹਣ ਦਾ ਹਿਸਾਬ ਕਿਤਾਬ ਜਿਹਾ, ਮੁੜ ਕੇ ਫਿਰ ਅਸੀਂ ਬੰਦਾ ਸੱਦਿਆ ਤੇ ਸਾਨੂੰ ਆਂਦਾ ਵੀ ਨਹੀਂ ਤਿੰਨ ਨਹੀਂ ਹੈਗੇ, ਚੌਥਾ ਵੀ ਹੈਗਾ ਆਹ ਜਿਹੜਾ। ਇਹ ਚੌਥਾ ਇੱਥੇ ਤਾਂਹ ਨੂੰ ਫਿੱਟ ਕੀਤਾ ਹੈ ਛੱਤ ਦੇ ਨਾਲ, ਤੇ ਉਹ ਕੋਈ ਸਕਰੂ ਡਰਾਈਵਰ ਜਾਂ ਕੋਈ ਹੈਗਾ ਸੀ, ਉਹ ਲੈ ਕੇ ਆਇਆ ਤੇ ਉਹਦੇ ਨਾਲ ਉਹਨੇ ਖੋਲ ਕੇ ਠਾਹ ਨੂੰ ਕਰਤਾ। ਤੇ ਨਾਲ ਹੀ ਆ ਪੌੜੀ ਪੂੜੀ ਜੀ ਪ੍ਰੋਪਰ ਲਾਈ ਹੈ।
ਬੋਰਡ ਤਾਂ ਉੱਪਰ ਥੱਲੇ ਹੋਣ ਡਿਆ ਵਾ, ਹਨਾ?
ਬੋਰਡ ਹਿੱਲਣ ਡਈ ਆ ਨਾ ਪੂਰੀ।
ਹਾਂ,
ਹਾਂ, ਇਹ ਵੀ ਵੱਖਰੀ ਚੀਜ਼ ਹੈ ਭਰਾ, ਵੱਖਰੀ ਐਕਸਪੀਰੀਅੰਸ ਹੈ ਹਨਾ।
ਇਹ ਤੋਂ ਥੱਲੇ ਹਜੇ ਜਿਹੜੇ ਕੈਬਿਨ ਰਹਿੰਦੇ, ਜਿਹੜੇ ਕੈਬਿਨ ਜਿੰਨੇ ਵੀ ਆ, ਜਿੱਦਾਂ ਥੀਏਟਰ ਜਿੱਥੇ ਉਹਨਾਂ ਨੇ ਕਰਦੇ ਡਾਂਸ ਜੋ ਵੀ ਆ, ਸਾਰੇ ਸਾਡੇ ਤੋਂ ਥੱਲੇ ਰਹਿੰਦੇ ਆ। ਆਹ ਵਾ ਲਾਸਟ ਫਲੋਰ।
ਕੈਬਨ ਕਰੂ ਜਿਹੜੇ ਆ, ਕਰੂ ਜਿਹੜੇ ਬੰਦੇ ਜਾਂ ਦੂਜੇ ਜਿਹੜੇ ਕੰਮ ਕੁਮ ਕਰਦੇ ਜਿਹੜੇ ਇੱਥੇ ਹਨਾ, ਉਹਨਾਂ ਦੀ ਗੱਲ ਕਰਦਾ ਹਨਾ।
ਹਾਂ, ਸਟਾਫ।
ਬਟ ਇਹ ਆ ਵੀ ਗੱਦੇ ਬੜੇ ਕੰਫਰਟੇਬਲ ਕਿ ਨਹੀਂ ਸਮਰ? ਕਿੱਦਾਂ ਦਾ ਰਿਹਾ, ਨੀਂਦ ਵਧੀਆ ਆਈ ਕਿ ਨਹੀਂ? ਨੀਂਦ ਤੈਨੂੰ ਤੇ ਵਧੀਆ ਆ ਗਈ, ਮੈਨੂੰ ਨਹੀਂ ਆਈ, ਮੈਨੂੰ ਤਾਂ ਹਿੱਲ ਜੁਲ ਹੀ ਰਿਹਾ ਸਾਰਾ ਰਾਤ, ਨੀਂਦ ਚੰਗੀ ਤਰ੍ਹਾਂ ਨਹੀਂ ਆਈ ਮੈਨੂੰ। ਹੈਂ, ਤੈਨੂੰ ਵਧੀਆ ਆਈ ਨੀਂਦ? ਆਹਾਂ, ਤੂੰ ਤੇ ਚੰਗੇ ਸਿਰ ਤਾਂ ਮੱਲ ਲਿਆ ਉੱਪਰ ਜਾ ਕੇ। ਇਹ ਤਾਂ ਭਾਊ ਦਾ ਇੱਕੋ ਹੀ ਕੰਮ ਹੈ ਵੀ ਜਿਹੜੀ ਚੰਗੀ ਸੀਟ ਹੈ ਉਹ ਮੱਲਣੀ ਹੈ, ਤੇ ਨਾ ਵੀ ਕੋਈ ਨਹੀਂ ਕਰ ਸਕਦਾ। ਮੱਛੀ ਮੁੱਛੀ ਲੱਭਣ ਡਏ ਆ, ਕੋਈ ਮਗਰਮੱਛ, ਕੋਈ ਮੱਛੀ। ਡੋਲਫਿਨਾਂ ਦੇ ਅਸੀਂ ਨਾਲ ਲਈ ਫਿਰਦੇ, ਕਿਆ ਡੋਲਫਿਨ ਕਿੱਦਾਂ ਹੈ ਹੈਂ? ਇਹ ਤੇ ਮਗਰਮੱਛ ਹੀ ਆ, ਡੋਲਫਿਨ ਕਿੱਥੇ ਆ?
ਤੇ ਕਰੂਜ਼ ਦੇ ਉੱਤੇ ਵੈਸੇ ਤਾਂ ਕਾਫੀ ਸਾਰੇ ਹੋਟਲ ਆ, ਬਾਕੀ ਖਾਣ ਪੀਣ ਵਾਸਤੇ ਇੱਥੇ 2 ਤੋਂ 3 ਕੁ ਹੋਟਲ ਆ ਜਿਹੜੇ ਸਾਡੇ ਪੈਕੇਜ ਦਾ ਹਿੱਸਾ ਵਾ। ਤੇ ਇਹ ਜਿਹੜਾ ਵਾ ਇਹ ਮਹਾਰਾਜਾ ਹੋਟਲ ਆ, ਤੇ ਇੱਥੇ ਹੀ ਰਾਤੀ ਅਸੀਂ ਡਿਨਰ ਕਰਨ ਵੀ ਆਏ ਹਾਂ।
ਤੇ ਪਰ ਇਹ ਆ ਵੀ ਇਹਨਾਂ ਨੇ ਇੰਡੀਅਨ ਤੇ ਯੂਰਪੀਅਨ ਸਾਰੇ ਤਰ੍ਹਾਂ ਦੇ ਇਹਨਾਂ ਨੇ ਫੂਡ ਇੱਥੇ ਰੱਖੇ, ਈਵਨ ਚਾਈਨੀਜ਼ ਵੀ ਤੇ ਚਿਕਨ ਚੁਕਨ ਤੇ ਸਾਰਾ ਇਹਨਾਂ ਨੇ ਖਾਣ ਪੀਣ ਦਾ ਮਤਲਬ ਕੋਈ ਕਮੀ ਨਹੀਂ ਛੱਡੀ ਇਹਨਾਂ ਨੇ। ਸਾਊਥ ਇੰਡੀਅਨ, ਨਾਰਥ ਇੰਡੀਅਨ ਤੇ ਜਿੰਨਾ ਮਰਜ਼ੀ ਭਰ ਭਰ ਕੇ ਪਲੇਟਾਂ ਖਾਓ ਭਾਵੇਂ, ਨਜ਼ਾਰੇ ਲੱਗੇ ਪਏ।
ਬਾਹਰ ਵੇਖੋ। I'm middle of the ocean.
ਆਹ ਬੜੀ ਵਧੀਆ ਚੀਜ਼ ਵੇਖੀ ਜਿਹੜੀ ਇਹਨਾਂ ਨੇ ਲਿਫਟ ਦੇ ਲਾਗੇ ਆ ਮੈਪ ਪੂਰਾ ਲਾਇਆ ਇਹ ਵੀ ਕਿਹੜੇ ਫਲੋਰ ਦੇ ਉੱਤੇ ਕਿਹੜੀ ਜਗ੍ਹਾ ਤੇ ਜਾਣਾ। ਤੇ ਜਿਮ ਵੀ ਹੈਗਾ, ਸਪਾ। ਤੇ ਆਪਾਂ ਹੁਣ ਚੱਲਦੇ ਹਾਂ ਸਭ ਤੋਂ ਉੱਪਰਲੇ ਫਲੋਰ ਦੇ ਉੱਤੇ, ਵੇਖਦੇ ਹਾਂ ਤਾਂ ਉੱਥੇ ਕੀ ਮਾਹੌਲ ਚਾਲ ਆ। ਤੇ ਇਹ ਸਭ ਤੋਂ ਉੱਪਰਲਾ ਫਲੋਰ ਹੈ ਜਿੱਥੇ ਕਮਰੇ ਬਣੇ ਹੋਏ ਆ। ਇਹ ਤੋਂ ਉੱਪਰ ਜਿਹੜੀ ਆ ਉਹ ਛੱਤ ਆ, ਇਹਨੂੰ 12 ਨੰਬਰ ਡੈਕ ਕਹਿ ਦਿੰਦੇ ਆ। ਬਾਕੀ ਇਹਨਾਂ ਨੇ ਹਰ ਫਲੋਰ ਦੇ ਉੱਤੇ ਵੇਖੋ ਵੀ ਵੱਖਰੇ ਮੈਟ ਦੇ ਰੰਗ ਕੀਤੇ, ਇੱਥੇ ਜਿੱਦਾਂ ਔਰੇਂਜ ਜਿਹਾ ਵਾ।
ਪਾਪਾ ਜੀ, ਇੱਧਰ ਨੂੰ ਆਓ।
ਤੇ ਫਿਰ ਆ ਗਏ ਜੀ 12 ਨੰਬਰ ਡੈਕ ਤੇ, ਦੇਖਦੇ ਹਾਂ।
ਤੇ ਪਹਿਲੀ ਵਾਰੀ ਜਿਹੜਾ ਬੰਦਾ ਟਰੈਵਲ ਕਰਦਾ ਉਹਨੂੰ ਥੋੜ੍ਹਾ ਬਹੁਤਾ ਕਨਫਿਊਜ਼ਨ ਤਾਂ ਰਹਿੰਦੀ ਰਹਿੰਦੀ ਆ। ਭਾਵੇਂ ਕਿ ਉਹਨਾਂ ਨੇ ਲਿਫਟ ਲਾਗੇ ਮੈਪ ਜਿਹਾ ਵੀ ਲਾਇਆ ਹੈ, ਫਿਰ ਵੀ ਪੁੱਛਣਾ ਪਛਣਾ ਪਿਆ ਸਾਨੂੰ ਉੱਪਰ ਆਉਣ ਵਾਸਤੇ ਵੀ ਕਿਹੜੇ ਪਾਸਿਓਂ ਕਿਹੜੀ ਲਿਫਟ ਤੇ ਜਾਂ ਫਿਰ ਕਿੱਧਰੋਂ ਰਾਹ ਬਾਹਰ ਨੂੰ ਨਿਕਲਦਾ, ਕਿਉਂਕਿ ਕਰੂਜ਼ ਕਾਫੀ ਵੱਡਾ, ਉਹਦੇ ਕਰਕੇ ਪੁੱਛਣਾ ਪੁਛਾਉਣਾ ਮਾੜਾ ਮੋਟਾ ਪੈ ਹੀ ਜਾਂਦਾ। ਤੇ ਇਹ ਨੀਲੇ ਪਾਣੀ ਦਾ ਨਜ਼ਾਰਾ। ਤੇ ਆਹ ਬਾਰਾਂ ਬੂਰਾਂ ਜਿਹੀਆਂ ਰਾਤੀ ਤਾਂ ਕਾਫੀ ਫੁੱਲ ਹੀ ਇਸ ਵੇਲੇ ਤੇ ਖਾਲੀ ਪਿਆ ਜੁਗਾੜ, ਤੇ ਰਾਤ ਨੂੰ ਰੌਣਕ ਲੱਗਣੀ ਇੱਥੇ ਫੇਰ। ਹੌਲੀ ਹੌਲੀ ਆਪਾਂ ਸਾਹਮਣੇ ਨੂੰ ਚੱਲਦੇ ਹਾਂ ਤੇ ਸਾਹਮਣੇ ਵੇਖ ਕੇ ਆਉਂਦੇ ਕਿੱਦਾਂ ਦਾ ਨਜ਼ਾਰਾ। ਤੇ ਇਹ ਆ ਵੀ ਹੈ ਸਾਰਾ ਸ਼ਿਪ ਲੋਹੇ ਨਾਲ ਡੱਕਿਆ ਪਿਆ ਵੀ ਚਾਰ ਚੁਫੇਰੇ ਲੋਹਾ ਹੀ ਲੋਹਾ ਵਾ। ਤੇ ਗੋਡੇ ਗਾਡੇ ਆਪਣੇ ਬਚਾ ਕੇ ਤੁਰੇ ਇੱਥੇ ਬੰਦਾ। ਵੈਸੇ ਤਾਂ ਸੇਫਟੀ ਸੁਫਟੀ ਕਾਫੀ ਲਾਈ ਇਹਨਾਂ ਨੇ।
ਤੇ ਆਹ ਹੈਗੀ ਇਹਨਾਂ ਦੀ ਜਿਹੜੀ ਨੈਵੀਗੇਸ਼ਨ ਸਿਸਟਮ ਹੈ, ਇਹ ਵੀ ਰਾਤ ਨੂੰ ਵੀ ਵੇਖਿਆ ਸੀ। ਇਹ ਮੈਨੂੰ ਲੱਗਦਾ ਵੀ 24 ਘੰਟੇ ਡਿਊਟੀ ਵਿਚਾਰੇ ਦੀ ਘੁੰਮੀ ਜਾਣ ਦੀ ਹੈ। ਤੇ ਪਰ ਇਹ ਹੈ ਵੀ ਇਹਨੇ ਸਾਨੂੰ ਆਪਣੀ ਜਗ੍ਹਾ ਤੇ ਪਹੁੰਚਾਉਣਾ।
ਇੱਥੇ ਖੜ੍ਹ ਕੇ ਇੰਜ ਜਾਪਦਾ ਵੀ ਜਿਵੇਂ ਰੱਬ ਜਿਹੜਾ ਆ ਨਾ, ਉਹ ਧਰਤੀ ਨੂੰ ਹੀ ਮਿਲਣ ਆ ਗਿਆ। ਨਜ਼ਾਰਾ ਇਸੇ ਨੂੰ ਹੀ ਕਹਿੰਦੇ ਹੈ ਕਿ ਨਹੀਂ? ਅਸੀਂ ਤੇ ਐਵੇਂ ਦੋ ਚਾਰ ਕਿੱਲੇ ਜਿਹੇ ਹੁੰਦੇ ਆ ਤੇ ਖਲਾਰਾ ਜਿਹਾ ਪਾ ਕੇ ਬਹਿ ਜਾਂਦੇ ਕਿਸੇ ਦੀ ਨੁੱਕਰ ਤੇ ਕਿਸੇ ਦੀ ਵੱਟ। ਇੱਥੇ ਨਾ ਤੇ ਕਿਸੇ ਦੀ ਨੁੱਕਰ ਆ ਤੇ ਨਾ ਵੱਟ ਆ, ਤੇ ਬਸ ਰੱਬ ਹੀ ਰੱਬ ਆ ਇੱਥੇ।
ਪਾਣੀ ਦੀ ਸਪੀਡ ਕਿੰਨੀ ਆ ਨਾ।
ਤੇ ਨਿਆਣਿਆਂ ਨੇ ਦੋ ਚਾਰ ਵੇਖ ਲਏ ਸਲਾਈਡਾਂ ਕਰਦੇ ਨਿਆਣੇ, ਤੇ ਇਹ ਹੁਣ ਮਗਰ ਕਾਹਲੇ ਪਏ ਸੀ ਸਾਨੂੰ ਵੀ ਮਿੰਟੋ ਮਿੰਟੀ ਸਾਡੇ ਨਾਲ ਲੀੜੇ ਪਵਾ ਕੇ ਲਿਆਓ ਤੇ ਅਸੀਂ ਸਲਾਈਡਾਂ ਤੇ ਜਾਣਾ।
ਆਹ ਆ ਸ਼ਿਪ ਦਾ ਜਿਹੜਾ ਮੇਨ ਏਰੀਆ ਟੌਪ ਦੇ ਉੱਤੇ, ਤੇ ਸਵਿਮਿੰਗ ਪੂਲ, ਤੇ ਉਹ ਸਾਹਮਣੇ ਵਾਟਰ ਸਲਾਈਡ ਵੀ ਹੈਗੀਆਂ। ਪਿਛਲੇ ਪਾਸੇ ਉਹ ਤਿੰਨ ਇੰਜਣ ਹੈ, ਜਿਹੜੀਆਂ ਚਿਮਨੀਆਂ ਚੋਂ ਧੂੰਆਂ ਵੀ ਨਿਕਲਣ ਡਿਆ। ਤੇ ਇੱਥੇ ਵੀ ਬਹੁਤ ਰੌਣਕ ਹੋ ਜਾਂਦੀ ਹੈ ਦੁਪਹਿਰੇ, ਕਾਫੀ ਸਾਰੇ ਲੋਕ ਜਿਹੜੇ ਆ ਉਹ ਇੱਥੇ ਨਿਕਲ ਕੇ ਆ ਜਾਂਦੇ ਆ। ਬਾਕੀ ਇਹਨਾਂ ਨੇ ਏਰੀਆ ਬਹੁਤ ਸੋਹਣਾ ਬਣਾਇਆ, ਤੇ ਰਾਤ ਨੂੰ ਵੀ ਜਦੋਂ ਲਾਈਟਾਂ ਲੂਟਾਂ ਜਗਦੀਆਂ ਨਾ, ਤੇ ਮੈਂ ਨਾ ਵੀ ਅੱਤ ਹੀ ਕਰਾ ਦਿੰਦੇ ਆ। ਆਹ ਜਿਹੜਾ ਸਵਿਮਿੰਗ ਪੂਲ ਸੀ, ਇਹ ਪਾਣੀ ਬਹੁਤ ਠੰਡਾ ਸੀ ਤੇ ਨਾਲੇ ਹੈ ਵੀ ਡੂੰਘਾ ਸੀ। ਤੇ ਸਾਡਾ ਛੋਟਾ ਭਾਊ ਅਗਮਵੀਰ ਸਿੰਘ ਹੋਣਾਂ, ਉਹਨਾਂ ਨੇ ਲੀੜੇ ਲਾਹੇ ਤੇ ਸਿੱਧੀ ਮਾਰਤੀ ਛਾਲ ਵਿੱਚ। ਤੇ ਮੁੜ ਕੇ ਥੱਲੇ ਜਦੋਂ ਪੈਰ ਪੂਰ ਨਾ ਲੱਗੇ ਤੇ ਭਾਊ ਹੋਣਾਂ ਨੇ ਮਾੜੀ ਮੋਟੀ ਸਵਿਮਿੰਗ ਆਉਂਦੀ ਆ ਪਰ ਇੰਨੀ ਜ਼ਿਆਦਾ ਨਹੀਂ, ਤੇ ਮੁੜ ਕੇ ਵੇਖੇ ਹੱਥ ਹੁੱਥ ਬਾਹਰ ਨੂੰ ਮਾਰੇ ਤੇ ਫੜ ਕੇ ਉਹਨੂੰ ਅਸੀਂ ਮਿੰਟੋ ਮਿੰਟੀ ਕੱਢਿਆ ਬਾਹਰ। ਤੇ ਇਹ ਵੀ ਨਿਆਣਿਆਂ ਨਿਊਣਿਆਂ ਦਾ ਧਿਆਨ ਬਹੁਤ ਰੱਖਣਾ ਪੈਂਦਾ ਸਵਿਮਿੰਗ ਪੂਲ ਲਾਗੇ। ਤੇ ਬਾਕੀ ਨਿਆਣਿਆਂ ਨੇ ਨਜ਼ਾਰੇ ਬਹੁਤ ਲਏ ਇੱਥੇ।
ਅਗਮ, ਕਿਵੇਂ ਆ? ਇੱਧਰ ਵੇਖ। ਓਏ ਹੋਏ ਹੋਏ ਹੋਏ।
ਤੇ ਆਹ ਜਿਹੜੀ ਜਕੂਜੀ ਆ, ਇਹਦੇ ਵਿੱਚ ਪਾਣੀ ਨਿੱਘਾ ਰਹਿੰਦਾ, ਇਹ 'ਚੋਂ ਨਿਆਣੇ ਨਿਕਲਦੇ ਨਹੀਂ ਬਾਹਰ। ਤੇ
ਉੱਪਰ ਨਾ ਸਲਾਈਡਾਂ ਦਾ ਪਾਣੀ ਹੈਗਾ ਵਾ ਠੰਡਾ, ਤੇ ਇਹ ਠਰ ਗਏ ਆ ਤੇ ਹੁਣ ਆ ਕੇ ਵਿੱਚ ਬਹਿ ਗਏ ਆ। ਤੇ ਇਹ ਜਦੋਂ ਮਾੜਾ ਜਿਹਾ ਨਿੱਘਾ ਹੋ ਗਿਆ, ਇਹਨਾਂ ਨੇ ਫੇਰ ਤਾਂਹ ਚੱਲ ਜਾਣਾ। ਤੇ ਕਰੂਜ਼ ਕਾਹਦਾ ਵੀ, ਇਹ ਤਾਂ 5 ਸਟਾਰ ਹੋਟਲ ਹੀ ਆ, ਮੈਨੂੰ ਲੱਗਦਾ ਉਹਤੋਂ ਵੱਧ ਹੀ ਹੋਣਾ ਵਾ, ਘੱਟ ਨਹੀਂ। ਤੇ ਮੈਂ ਹੁਣ ਤੁਹਾਨੂੰ ਨਾ ਵਿਖਾ ਕੇ ਲਿਆਉਣਾ ਕਿ ਉੱਪਰ ਸਲਾਈਡਾਂ ਵਾਲੇ ਪਾਸੇ ਨੂੰ ਕਿੱਦਾਂ ਜਾਂਦੇ ਆ। ਪੌੜੀਆਂ ਬਣੀਆਂ ਵਾ ਉੱਪਰ ਨੂੰ ਜਾਣ ਵਾਸਤੇ।
ਆਹ ਉੱਪਰ ਆ ਗਏ ਤੇ ਬਸ ਡਰ ਜਿਹਾ ਹੀ ਲੱਗਦਾ ਵੇਖਣ ਨੂੰ, ਥਾਂ ਠਾਹ ਨੂੰ ਜਦੋਂ ਵੇਖੀਦਾ, ਕਾਫੀ ਉੱਚਾ ਬਣ ਜਾਂਦਾ ਇਹ ਵੀ। ਤੇ ਆਹ ਇੰਜਣਾਂ ਦੇ ਤੇ ਬਿਲਕੁਲ ਲਾਗੇ ਹੀ ਆ ਗਏ ਅਸੀਂ। ਆਹ ਦੋ ਚਿਮਨੀਆਂ ਜਿਹੜੀਆਂ ਇਹ ਚੱਲਦੀਆਂ ਪਈਆਂ ਇਹਨਾਂ ਦੀਆਂ, ਧੂੰਆਂ ਹੀ ਧੂੰਆਂ ਕੀਤਾ ਪਿਆ ਕਿ ਨਹੀਂ। ਸਲਾਈਡ ਇੱਕੋ ਹੀ ਤੇ ਲੋਕ ਹੈਗੇ ਸੀ ਜ਼ਿਆਦਾ, ਤੇ ਥੋੜ੍ਹਾ ਜਿਹਾ ਵੇਟਿੰਗ ਟਾਈਮ ਹੈਗਾ ਸੀ ਇੱਥੇ ਵੀ। ਆਹ ਵੇਖੋ ਲੰਬੀ ਲਾਈਨ ਲੱਗੀ ਆ। ਬਾਕੀ ਇਹ ਵੀ ਜਦ ਤੱਕ ਆਲੇ ਦੁਆਲੇ ਦਾ ਨਜ਼ਾਰਾ ਬੰਦਾ ਵੇਂਹਦਾ ਸੀ, ਉਦੋਂ ਤੱਕ ਆਪਣੀ ਵਾਰੀ ਆ ਜਾਂਦੀ ਸੀ। ਤੇ ਨਜ਼ਾਰੇ ਵਾਲੀ ਚੀਜ਼ ਬਣਾਈ ਇਹਨਾਂ ਨੇ।
ਤੇ ਇਹ ਵੀਡੀਓ ਹੁਣ ਅਸੀਂ ਇੱਥੇ ਹੀ ਖਤਮ ਕਰਦੇ ਹਾਂ। ਅਗਲੀ ਵੀਡੀਓ ਦੇ ਵਿੱਚ ਆਪਾਂ ਵੇਖਾਂਗੇ ਕਿ ਜਹਾਜ਼ ਦਾ ਜਿਹੜਾ ਪਿਛਲੇ ਪਾਸੇ ਦਾ ਏਰੀਆ ਵਾ ਤੇ ਰਾਤ ਨੂੰ ਜਿਹੜਾ ਇਹ ਟੌਪ ਦਾ ਪਾਰਟ ਹੈ, ਇਹਦੇ ਕਿੱਦਾਂ ਦਾ ਮਾਹੌਲ ਹੁੰਦਾ ਇੱਥੇ। ਬਾਕੀ ਬੈਲੀ ਡਾਂਸ। ਤੇ ਅਗਲੇ ਇੱਕ ਅੱਧੇ ਘੰਟੇ ਦੇ ਵਿੱਚ ਇਹ ਜਿਹੜਾ ਜਹਾਜ਼ ਆ, ਉਹ ਇੱਕ ਆਈਲੈਂਡ ਦੇ ਉੱਤੇ ਇਹਨੇ ਰੁਕ ਜਾਣਾ ਤੇ ਉਹ ਆਈਲੈਂਡ ਦਾ ਕੀ ਨਾਂ ਆ, ਉੱਥੇ ਕੀ ਖਾਸੀਅਤ ਆ ਤੇ ਨਾਲੇ ਜਿਹੜੀਆਂ ਜਿਹੜੀਆਂ ਚੀਜ਼ਾਂ ਵੇਖਣ ਵਾਲੀਆਂ ਹੋਣਗੀਆਂ, ਉਹ ਵੀ ਆਪਾਂ ਇਹਦੇ ਵਿੱਚ ਕਵਰ ਕਰਾਂਗੇ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।